ਵੀਡੀਓ ਤੁਸੀਂ ਨੇ ਜ਼ਰੂਰ ਦੇਖੀ ਹੋਣੀ ਆ। ਇਹ ਇਹਨਾਂ ਨੇ ਪੂਨੇ ਦੇ ਵਿੱਚ ਹਰਿਮੰਦਰ ਸਾਹਿਬ ਦੀ ਬਿਲਕੁਲ ਕਾਪੀ ਕਰਕੇ ਇੱਕ ਮੰਦਿਰ ਬਣਾਇਆ ਆ, ਜਿਸ ਵਿੱਚ ਇਹਨਾਂ ਨੇ ਗਣੇਸ਼ ਦੀ ਮੂਰਤੀ ਰੱਖੀ ਹੈ। ਮੈਂ ਦੱਸਦਾ ਕਿ ਹਰਿਮੰਦਰ ਸਾਹਿਬ ਸੰਸਾਰ ਦੇ ਵਿੱਚ ਇੱਕੋ ਹੀ ਇੱਕ ਹੈ, ਜਿਹਦੀ ਨਾ ਕੋਈ ਨਕਲ ਕਰ ਸਕਦਾ, ਨਾ ਕੋਈ ਬਰਾਬਰੀ ਕਰ ਸਕਦਾ, ਜੋ ਦਸਾਂ ਪਾਤਸ਼ਾਹੀਂ ਜੋਤ ਹਾਜ਼ਰ ਨਾਜ਼ਰ ਹੈ। ਹਰਿਮੰਦਰ ਸਾਹਿਬ ਖੁਦ ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਆ ਕੇ ਬਚਨ ਕੀਤੇ ਸਨ ਕਿ ਇੱਥੇ ਅੱਠੇ ਪਹਿਰ ਅੰਮ੍ਰਿਤ ਹੀ ਵਰਸੇਗਾ। ਦੂਜੇ ਗੁਰੂ ਅੰਗਦ ਸਾਹਿਬ ਜੀ ਦੇ ਪੈਰ 'ਤੇ ਇੰਨਾ ਦਰਦ ਰਹਿੰਦਾ ਸੀ, ਇੱਥੋਂ ਹੀ ਗੁਰੂ ਸਾਹਿਬ ਜੀ ਦੇ ਪੈਰ 'ਤੇ ਇੱਕ ਬੂਟੀ ਲਗਾਈ ਗਈ ਸੀ ਤੇ ਪੈਰ ਬਿਲਕੁਲ ਠੀਕ ਹੋ ਗਿਆ ਸੀ। ਤੀਜੇ ਗੁਰੂ ਅਮਰਦਾਸ ਜੀ ਨੇ ਇੱਥੇ ਭਜਨ ਬੰਦਗੀ ਕੀਤੀ ਹੈ। ਚੌਥੇ ਗੁਰੂ ਰਾਮਦਾਸ ਜੀ ਨਗਰ ਨੂੰ ਵਸਾਇਆ ਤੇ ਪੰਜਵੇਂ ਗੁਰੂ ਅਰਜਨ ਸਾਹਿਬ ਜੀ ਨੇ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾਈ ਤੇ ਸਾਰਾ ਨਕਸ਼ਾ ਆਪ ਤਿਆਰ ਕੀਤਾ ਸੀਗਾ। ਜਿਹੜਾ ਇਹਨਾਂ ਨੇ ਮੰਦਿਰ ਬਣਾਇਆ ਹੈ ਨਾ, ਉਹ ਮਿਸਤਰੀ ਨੇ ਆਪਣੇ ਹੱਥਾਂ ਨਾਲ ਬਣਾਇਆ ਆ, ਪਰ ਹਰਿਮੰਦਰ ਸਾਹਿਬ ਤਾਂ ਖੁਦ ਪਰਮਾਤਮਾ ਨੇ ਬਣਾਇਆ ਆ। ਹਰਿਮੰਦਰ ਸਾਹਿਬ ਦੇ ਵਿੱਚ ਚੌਵੀ ਘੰਟੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਕਲਾ ਵਰਤਦੀ ਆ, ਉਹ ਕਲਾ ਕਿੱਥੋਂ ਲੈ ਕੇ ਆਉਣਗੇ? ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਬਾਬਾ ਦੀਪ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਹੋਰ ਪਤਾ ਨਹੀਂ ਹੈਗਾ ਅਨੇਕਾਂ ਸਿੰਘ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਪਿਆ ਆ, ਉਹ ਖੂਨ ਕਿੱਥੋਂ ਲੈ ਕੇ ਆਉਣਗੇ? ਹਰਿਮੰਦਰ ਸਾਹਿਬ ਦੇ ਵਿੱਚ ਰੋਜ਼ਾਨਾ ਚੌਵੀ ਘੰਟੇ ਲੰਗਰ ਚੱਲਦਾ, ਜੋ ਢਾਈ ਲੱਖ ਤੋਂ ਵੱਧ ਸੰਗਤਾਂ ਅੱਗੇ ਰੋਜ਼ਾਨਾ ਛਕਦੀਆਂ ਨੇ। ਪਹਿਲਾਂ ਅਬਦਾਲੀ ਹੋਣੀ ਬੰਬਾਂ ਤੇ ਬਰੂਦਾਂ ਨਾਲ ਆ ਕੇ ਹਰਿਮੰਦਰ ਸਾਹਿਬ ਦੇ ਉੱਪਰ ਹਮਲੇ ਕਰਦੇ ਹੁੰਦੇ ਸੀਗੇ, ਪਰ ਅੱਜ ਕੱਲ੍ਹ ਹਮਲੇ ਬੰਬਾਂ ਤੇ ਬਰੂਦਾਂ ਨਾਲ ਨਹੀਂ ਹੋ ਰਹੇ ਹੈਗੇ, ਇੱਦਾਂ ਨਕਲਾਂ ਕਰਕੇ ਹੋ ਰਹੇ ਨੇ ਸਿੱਖਾਂ ਦੇ ਉੱਪਰ। ਪਰ ਸਾਡੀ ਐਸ ਜੀ ਪੀ ਸੀ ਇਸ ਦੇ ਖਿਲਾਫ ਪਤਾ ਨਹੀਂ ਕਿਉਂ ਨਹੀਂ ਐਕਸ਼ਨ ਲੈ ਰਹੀ।